ਜੋ ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਜਿਹਦਾ ਸਾਨੂੰ ਦੋ ਦਿਨ ਦਾ ਜਿਹੜਾ ਹੈਗਾ ਪੁਲਿਸ ਰਿਮਾਂਡ।
ਕਿੰਨੇ ਦਿਨ ਦਾ ਮੰਗਿਆ ਸੀ ਤੁਸੀਂ?
ਅਸੀਂ ਇੱਕ ਵੀਕ ਦਾ ਰਿਮਾਂਡ ਮੰਗਿਆ ਸੀਗਾ, ਜਿਹੜਾ ਜੱਜ ਸਾਹਿਬ ਨੇ ਦੋ ਦਿਨ ਦਾ ਸਾਨੂੰ
ਪਹਿਲਾਂ ਵੀ ਇੱਕ ਦਿਨ ਦਾ ਮਿਲਿਆ?
ਕੀ ਲਈ ਹੈ ਜੀ ਰਿਮਾਂਡ
ਦੀ? ਕੋਈ ਮਿਲਿਆ ਕੁਛ?
ਉਹਦੇ ਚ ਅਸੀਂ ਇੱਕ ਜਿਹੜਾ ਹੈਗਾ ਇੱਕ ਬੰਦੇ ਨੂੰ ਨੋਮੀਨੇਟ ਕੀਤਾ ਹੈਗਾ, ਬਲਵਿੰਦਰ ਸਿੰਘ ਨਾਮ ਦੇ ਬੰਦੇ ਨੂੰ।
ਹਾਂਜੀ।
ਇਸ ਮੁਕੱਦਮੇ ਦੇ ਵਿੱਚ ਅਸੀਂ ਨੋਮੀਨੇਟ।
ਸਰ, ਗ੍ਰਿਫਤਾਰੀ ਹੋ ਪਾਈ ਉਹਨਾਂ ਦੀ?
ਨਹੀਂ, ਹਜੇ ਤੱਕ ਨਹੀਂ।
ਸਰ, ਕੋਰਟ 'ਚ ਆ ਕੇ ਸਟੇਟਮੈਂਟ ਹਾਂਜੀ।
ਚੈੱਕ ਕਰ ਰਹੇ ਹਾਂ ਜੀ। ਚੈੱਕ ਕਰ ਰਹੇ ਹਾਂ।
ਉਹ ਕੋਰਟ ਦੇ ਵਿੱਚ ਆ ਕੇ ਆਪਦੇ ਘਰ ਵਾਲੀ ਨਾਲ ਲੜ ਕੇ ਗਿਆ, ਇੱਕ ਦਬੜਾ ਹੋਏ ਨੇ ਤੇ ਉਸ ਤੋਂ ਬਾਅਦ ਉਹ ਸਟੇਟਮੈਂਟ ਦੇ ਕੇ ਗਿਆ ਕਿ ਮੇਰੇ ਤੇ ਜਾਣਬੁੱਝ ਕੇ ਜਿਹੜਾ ਡੈਫਾਮੇਸ਼ਨ ਦਾ ਕੇਸ ਕਰੂੰਗਾ, ਪੁਲਿਸ ਮੈਨੂੰ ਹਰਾਸ ਕਰ ਰਹੀ ਹੈ, ਮੈਂ ਸੁਸਾਈਡ ਕਰੂੰਗਾ।
ਕੋਈ ਗੱਲ ਨਹੀਂ, ਇਸ ਚੀਜ਼ ਨੂੰ ਵੈਰੀਫਾਈ ਕਰ ਰਹੇ ਹਾਂ ਅਸੀਂ, ਤਫਤੀਸ਼ ਹੈ, ਪਾਰਟ ਆਫ ਇਹ ਇਨਵੈਸਟੀਗੇਸ਼ਨ ਹੈ।
ਜਿੱਥੇ ਪ੍ਰਾਪਰਟੀ ਦੀ ਕੋਈ ਜਾਣਕਾਰੀ ਹੋਈ ਹੈ, ਕਿੱਥੋਂ ਤੱਕ?
ਉਹ ਲੈ ਰਹੇ ਹਾਂ ਜੀ, ਇਸੇ ਕਰਕੇ ਰਿਮਾਂਡ ਲਿਆ ਜੀ ਇਸ ਦਾ। ਇਸੇ ਕਰਕੇ ਜੀ ਜੀ ਸਰਚ ਕੀਤੀ ਗਈ, ਲੇਕਿਨ ਕੋਈ ਇਹੋ ਜਿਹੀ ਸਾਨੂੰ ਇਤਰਾਜ਼ਯੋਗ ਚੀਜ਼ ਨਹੀਂ ਮਿਲੀ ਉਹਦੇ ਕੋਲ।
ਉਹਨਾਂ ਦੇ ਘਰੇ ਵੀ ਛਾਣਬੀਣ ਕੀਤੀ ਗਈ, ਕੁਝ
ਪਰ ਜਿਹੜੀਆਂ ਗੱਡੀਆਂ ਦੀ ਗੱਲ ਕੀਤੀ ਗਈ ਸੀ ਕਿ ਉਹਨਾਂ ਗੱਡੀਆਂ ਦਾ ਕੀ ਬਣਿਆ?
ਉਹਦੇ ਬਾਰੇ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ, ਇਸੇ ਕਰਕੇ ਅਸੀਂ ਹੋਰ ਰਿਮਾਂਡ ਇਸੇ ਕਰਕੇ ਲਿਆ। ਉਹਦੀ ਗੱਡੀਆਂ ਵਗੈਰਾ ਜਾਂ ਉਹਦੀ ਪ੍ਰਾਪਰਟੀ ਵਗੈਰਾ ਦਾ ਅਸੀਂ
ਤੇ ਉਹ ਗੱਡੀ- ਗੱਡੀਆਂ ਦਾ ਕੁਝ ਪਤਾ ਲੱਗਿਆ ਕਿ ਕਿਹਦੇ ਨਾਂ ਤੋਂ ਨੇ ਉਹ?
ਨਹੀਂ, ਹਜੇ ਤੱਕ ਨਹੀਂ, ਹਜੇ ਤੱਕ ਨਹੀਂ, ਕਰ ਰਹੇ ਹਾਂ।
ਸਰ, ਇੱਕ ਦਿਨ ਦੇ ਰਿਮਾਂਡ 'ਚ ਕੀ ਨਿਕਲਿਆ ਹੁਣ ਤੱਕ?
ਦੋ ਦਿਨ ਤੱਕ। ਇੱਕ ਦਿਨ ਦੇ ਇਹੀ ਜਿਹੜਾ ਇੱਕ ਤਾਂ ਬੰਦਾ ਨੋਮੀਨੇਟ ਕੀਤਾ ਹੈਗਾ ਜੀ, ਨੈਕਸਟ ਜਿਹੜੀ ਹੈਗੀ ਹੈ ਇਨਵੈਸਟੀਗੇਸ਼ਨ ਦੀ ਚੱਲ ਰਹੀ ਹੈ, ਅੱਗੇ ਜੋ ਆਊਗਾ ਤਾਂ
ਜਿਹੜਾ
ਰੋਲ ਕੀ ਹੈ? ਰੋਲ, ਇੱਕ ਮਿੰਟ, ਰੋਲ ਕੀ ਹੈ?
ਉਹਦਾ ਰੋਲ ਕੀ ਹੈ ਜੀ ਉਹਦੇ?
ਜੋ ਕਾਨੂੰਨ ਸਾਨੂੰ ਇਜਾਜ਼ਤ ਦੇਊਗਾ, ਕਾਨੂੰਨ ਦੇ ਅਨੁਸਾਰ ਅਸੀਂ ਕਾਰਵਾਈ
ਨਹੀਂ ਸਰ, ਨਾਮਜ਼ਦ
ਸਰ, ਰੋਲ ਕੀ ਹੈ ਜੀ?
ਉਹ ਕਿਉਂਕਿ ਜੋ ਇਹ ਹੈਰੋਇਨ ਵਗੈਰਾ ਲੈ ਕੇ ਆਂਦੀ ਹੈਗੀ, ਉਹਦੇ ਵਿੱਚ ਇਹਦੀ ਇਨਵੋਲਵਮੈਂਟ ਹੈਗੀ।
ਕੋਈ ਪਹਿਲਾਂ ਵੀ ਕਿਤੋਂ ਇਹ ਗਏ ਇਕੱਠੇ ਲੈ ਕੇ ਆਏ ਨੇ ਕੋਈ?
ਉਹ ਚੈੱਕ ਕਰ ਰਹੇ ਹਾਂ, ਉਹ ਪੁੱਛਗਿੱਛ ਕਰ ਰਹੇ ਹਾਂ, ਕਰ ਰਹੇ ਹਾਂ ਸਾਰਾ ਕੁਝ ਅਸੀਂ, ਉਹ ਤਾਂ ਪਾਰਟ ਆਫ ਇਨਵੈਸਟੀਗੇਸ਼ਨ ਹੈ, ਸਾਰਾ ਕੁਝ ਕਰ ਰਹੇ ਹਾਂ।
ਫੋਨ ਫੋਨ ਸੇ ਫੋਨ ਚੈੱਕ ਕਰ ਰਹੇ ਹੋ ਕੁਝ ਫੋਨ?
ਡਿਪਟੀ ਸਾਹਿਬ, ਕਈ ਅਧਿਕਾਰੀ ਦੇ ਨਾਮ ਦੱਸੇ ਨੇ ਕੋਈ ਚੈਟ ਚੂਟ ਨੂੰ ਲੈ ਕੇ?
ਜੀ ਨਹੀਂ, ਕੋਈ ਕਿਸੇ ਕਿਸਮ ਦਾ ਸਾਡੇ ਕੋਲ ਕਿਸੇ ਅਧਿਕਾਰੀ ਦਾ ਨਾਮ ਪੁੱਛ ਦੌਰਾਨ ਨਹੀਂ ਸਾਹਮਣੇ ਆਇਆ।
ਕੋਈ ਮੋਬਾਈਲਾਂ ਜਿਹੜੇ ਮੋਬਾਈਲ ਲਏ ਸੀਗੇ ਉਹਨਾਂ ਦੇ
ਚੈੱਕ ਕਰਵਾ ਰਹੇ ਹਾਂ, ਮੋਬਾਈਲ ਮੋਬਾਈਲ ਚੈੱਕ ਕਰਵਾ ਰਹੇ ਹਾਂ।
ਠੀਕ।
ਅੱਜ ਮਾਨਯੋਗ ਅਦਾਲਤ ਵਿੱਚ ਅਮਨਜੀਤ ਕੌਰ ਅਮਨਦੀਪ ਕੌਰ ਨੂੰ ਜਿਹੜਾ ਸੀ ਪੇਸ਼ ਕੀਤਾ ਗਿਆ ਸੀ, ਜਿਸ ਦਾ ਅਸੀਂ ਅ, ਇੱਕ ਹਫ਼ਤੇ ਦਾ ਸੱਤ ਦਿਨ ਦਾ ਰਿਮਾਂਡ ਅ, ਮਾਨਯੋਗ ਅਦਾਲਤ ਤੋਂ ਮੰਗਿਆ ਸੀ। ਸਾਨੂੰ ਅੱਜ ਦੋ ਦਿਨ ਦਾ ਉਹਦਾ ਜਿਹੜਾ ਹੈ ਪੁਲਿਸ ਰਿਮਾਂਡ ਮਿਲਿਆਗਾ। ਅੱਗੇ ਜਿਹੜੀ ਉਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ, ਅੱਗੇ ਜੋ ਤਫਤੀਸ਼ ਦੌਰਾਨ ਸਾਹਮਣੇ ਆਊਗਾ ਉਹ ਸਭਾ ਵਿੱਚ।
ਸਰ, ਜਿਹੜੀ ਇੱਕ ਦਿਨ ਦਾ ਰਿਮਾਂਡ ਸੀ, ਉਹਦੇ ਚ ਕੀ ਹੈ?
ਉਹਦੇ ਵਿੱਚ ਅਸੀਂ ਇੱਕ ਜਿਹੜਾ ਇੱਕ ਬੰਦਾ ਹੈਗਾ ਬਲਵਿੰਦਰ ਸਿੰਘ ਨਾਮ ਦਾ ਬੰਦਾ, ਉਹਦੇ ਬਾਰੇ ਜਿਹੜਾ ਹੈਗਾ ਸਾਨੂੰ ਪੁੱਛਗਿੱਛ ਦੇ ਵਿੱਚ ਆਇਆ ਹੈਗਾ ਵੀ ਜਿਹੜਾ ਇਹ ਹੈਰੋਇਨ ਵਗੈਰਾ ਲੈ ਕੇ ਆਉਂਦੀ ਸੀ, ਉਹ ਇਹਦੇ ਨਾਲ ਇਨਵੋਲਵ ਸੀਗਾ, ਜਿਹਨੂੰ ਅਸੀਂ ਇਸ ਮੁਕੱਦਮੇ ਦੇ ਵਿੱਚ ਨੋਮੀਨੇਟ।
ਟੋਟਲ ਤਿੰਨ ਦਿਨ ਦਾ ਹੋ ਗਿਆ ਸਰ ਰਿਮਾਂਡ?
ਅੱਜ ਦੋ ਦਿਨ ਦਾ, ਹਾਂਜੀ, ਇੱਕ ਦਿਨ ਪਹਿਲਾਂ।
ਸਰ, ਬਲਵਿੰਦਰ ਸਿੰਘ ਨੂੰ ਸ਼ਾਮਲ ਕੀਤਾ ਗਿਆ ਮਾਮਲੇ 'ਚ?
ਨਹੀਂ, ਹਾਲੇ ਨਹੀਂ, ਹਾਂਜੀ ਕੀਤਾ ਗਿਆ, ਲੇਕਿਨ ਹਜੇ ਅਰੈਸਟ ਉਹਦੀ ਨਹੀਂ ਹੋਈ।
ਸਰ, ਉਹ ਉਹ ਤਾਂ ਕੋਰਟ ਚ ਆ ਕੇ ਗਿਆ।
ਚੈੱਕ ਕਰਦੇ ਹਾਂ ਜੀ, ਉਹਦੇ ਬਾਰੇ ਮੈਂ ਚੈੱਕ ਕਰ ਮੈਂ ਉਹਨੂੰ ਉਹਨੂੰ ਮੈਂ ਇਹੀ ਗੱਲ ਮੈਂ ਇਹੀ ਗੱਲ ਕਰ ਰਿਹਾ ਵੀ ਚੈੱਕ ਕਰ ਰਹੇ ਹਾਂ ਜੀ, ਅਗਰ ਉਹ ਕੋਰਟ ਚ ਆਇਆ ਸੀ ਵੈਰੀਫਾਈ ਕਰ
ਨਹੀਂ, ਕੋਰਟ ਚ ਆ ਕੇ ਹੰਗਾਮਾ ਕਰਕੇ ਗਿਆ, ਪਤਨੀ ਨਾਲ ਸਰ, ਉਹਦੇ ਘਰ ਵਾਲੀ ਦੋਸ਼ ਲਾ ਰਹੀ ਹੈ ਵੀ ਇਹਦੇ ਅਹ, ਉੱਚ ਅਧਿਕਾਰੀਆਂ ਨਾਲ ਰਿਲੇਸ਼ਨ ਨੇ, ਉਹ ਉਹ ਫੋਨ ਦੇ ਵਿੱਚ ਚੈਟਾਂ ਨੇ, ਹੋਰ ਕਾਫੀ ਕੁਛ।
ਸਾਡੇ ਕੋਲ ਤਾਂ ਦੌਰਾਨੇ ਤਫਤੀਸ਼ ਇਸ ਤਰ੍ਹਾਂ ਦੀ ਗੱਲ ਕੋਈ ਸਾਹਮਣੇ ਨਹੀਂ ਹੈ।
ਇੱਕ ਸਰ, ਗੱਡੀਆਂ ਦੀ ਗੱਲ ਕੀਤੀ
ਉਹ ਵੈਰੀਫਾਈ ਕਰ ਰਹੇ ਹਾਂ ਜੀ, ਇਸੇ ਕਰਕੇ ਪੁਲਿਸ ਰਿਮਾਂਡ ਲਿਆ, ਵੈਰੀਫਾਈ।
ਪਤਾ ਬਲਵਿੰਦਰ ਸਿੰਘ ਕਹਿ ਕੇ ਗਿਆ, ਕਹਿੰਦਾ ਮੈਂ ਜੇ ਮੈਨੂੰ ਹਰਾਸ ਕਰ ਰਹੇ ਤੇ ਮੈਂ ਸੁਸਾਈਡ ਕਰ
ਅਗਰ ਅਗਰ ਉਹ ਇਸ ਦੇ ਮ- ਮੁਕੱਦਮੇ ਦੇ ਵਿੱਚ ਨੋਮੀਨੇਟ ਕੀਤਾ, ਤਫਤੀਸ਼ ਕਰਾਂਗੇ ਪ੍ਰੋਪਰ, ਅਗਰ ਉਹ ਦੋਸ਼ੀ ਹੋਇਆ ਤਾਂ ਬਿਲਕੁਲ ਨਹੀਂ ਬਖਸ਼ਿਆ ਜਾਊਗਾ।
ਸਰ, ਇਹਦੀ ਪ੍ਰਾਪਰਟੀਆਂ ਦੀ ਜਾਂਚ ਵੀ ਕੀਤੀ ਜਾ ਰਹੀ ਹੈ?
ਬਿਲਕੁਲ ਕਰਾਂਗੇ ਜੀ।
ਐਂਬੂਲੈਂਸ ਦੇ ਵਿੱਚ ਵੀ ਨਸ਼ਾ ਤਸਕਰ ਕਰਦੇ ਦੀ ਜਾਂਚ?
ਉਹਦੇ ਬਾਰੇ ਹਜੇ ਕੋਈ ਗੱਲ ਸਾਹਮਣੇ ਨਹੀਂ ਆਈ, ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈ।
ਇੱਕ ਸਰ ਇੱਕ ਸਰ, ਵੀਡੀਓ 'ਚ ਉਹਨੇ ਦੂਸਰੀ ਲੇਡੀਜ਼ ਨੇ ਕਿਹਾ ਵੀ ਪਹਿਲਾਂ ਵੀ
ਹੁਣ ਇੱਕ ਕਦਮ ਹੋਰ ਅੱਗੇ ਵਧਦਿਆਂ ਇਸੇ ਤਾਰਾ ਕਨਵੈਂਟ ਸਕੂਲ ਦੁਆਰਾ ਇੱਕ ਹੋਰ ਸਕੂਲ Talwandi Sabo Sardulgarh road ਤੇ ਸ਼ੁਰੂ ਕੀਤਾ ਜਾ ਰਿਹਾ ਹੈ, ਜੋ ਕਿ ਪਹਿਲਾਂ ਵਾਲੇ ਸਕੂਲ ਤੋਂ ਕਾਫੀ ਜ਼ਿਆਦਾ ਵੱਡਾ ਤਾਂ ਹੈ ਹੀ, ਪਰ ਨਾਲ ਹੀ ਵਿਦਿਆਰਥੀਆਂ ਨੂੰ ਹੋਰ ਜ਼ਿਆਦਾ ਬਿਹਤਰ ਸਹੂਲਤਾਂ ਵੀ ਇਸ ਨਵੇਂ ਸਕੂਲ ਵਿੱਚ ਦਿੱਤੀਆਂ ਜਾਣਗੀਆਂ। Talwandi Sabo Sardulgarh ਰੋਡ ਤੇ ਬਣੇ ਨਵੇਂ ਤਾਰਾ ਕਨਵੈਂਟ ਸਕੂਲ ਵਿੱਚ ਹੈ ਅਤੀ ਆਧੁਨਿਕ smart classrooms, experienced and dedicated well qualified teaching staff, I C S E pattern, high-tech computer labs, special English speaking classes. Tara Convent School ਵਿੱਚ ਪ੍ਰੀ ਨਰਸਰੀ ਤੋਂ ਦਸਵੀਂ ਤੱਕ ਦੇ ਦਾਖਲੇ ਸ਼ੁਰੂ ਹਨ। ਆਪਣੇ ਬੱਚੇ ਦੇ ਸੁਨਹਿਰੀ ਭਵਿੱਖ ਲਈ ਅੱਜ ਹੀ ਸਕਰੀਨ ਤੇ ਦਿੱਤੇ ਫੋਨ ਨੰਬਰਾਂ ਤੇ ਸੰਪਰਕ ਕਰੋ।